ਮੈਂ ਏਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਬਾਈਪਾਸ ਦੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਜੁੜਿਆ ਹਾਂ। ਜਿਸ ਤਰ੍ਹਾਂ ਅਕਸਰ ਹੀ ਸੁਣਿਆ ਜਾਂਦਾ ਹੈ ਕਿ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਪਰ ਸਮੇਂ ਦੇ ਬਦਲਾਵ ਅਤੇ ਹਾਲਾਤ ਅਜਿਹੇ ਪੈਦਾ ਹੋ ਚੁੱਕੇ ਹਨ ਕਿ ਮਰਨ ਤੱਕ ਤਾਂ ਜਿਹੜੀ ਕਿਸਾਨ ਦੀ ਤੜਫਣਾ ਸੀ ਉਹ ਤਾਂ ਸਭ ਦੇ ਸਾਹਮਣੇ ਹੈ, ਤੇ ਹੁਣ ਕਿਸਾਨਾਂ ਨੂੰ ਮਰਨ ਤੋਂ ਬਾਅਦ ਵੀ ਤੜਫਣਾ ਪੈਂਦਾ ਹੈ। ਮਰੇ ਹੋਏ ਕਿਸਾਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸੰਘਰਸ਼ ਦੀਆਂ ਕਿਹੋ ਜਿਹੀਆਂ ਰਾਹਾਂ ਤੇ ਤੁਰਨਾ ਪੈਂਦਾ ਹੈ। ਕੈਮਰਾ ਪਰਸਨ ਮੇਰੇ ਨਾਲ ਤਸਵੀਰ ਦਿਖਾਉਣਗੇ ਸ਼੍ਰੀ ਮੁਕਤਸਰ ਸਾਹਿਬ ਤੋਂ ਬਠਿੰਡਾ ਰੋਡ ਹਾਈਵੇ ਦੀ, ਜਿੱਥੇ ਇੱਕ ਮ੍ਰਿਤਕ ਕਿਸਾਨ ਦੇ ਪਰਿਵਾਰਕ ਮੈਂਬਰਾਂ ਨੇ ਧਰਨਾ ਲਗਾਇਆ ਹੋਇਆ ਹੈ। ਦੋਸ਼ ਹਨ ਕਿਸਾਨ ਯੂਨੀਅਨ ਡੱਲੇਵਾਲ ਦੇ ਜਿਹੜੇ ਸੂਬਾਈ ਆਗੂ ਹੈ, ਸੂਬਾਈ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਜਵਾਈ ਲੱਗਦੇ ਇੱਕ ਵਿਅਕਤੀ ਤੇ ਦੋਸ਼ ਹਨ ਕਿ ਇੱਕ ਬਜ਼ੁਰਗ ਵਿਅਕਤੀ ਦੀ ਇਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਕਿ ਉਹ ਵਿਅਕਤੀ ਕੁਝ ਦਿਨਾਂ ਬਾਅਦ ਹਸਪਤਾਲ ਵਿੱਚ ਦਮ ਤੋੜ ਗਿਆ, ਜਿਸ ਪੁਲਿਸ ਨੇ ਦੋ ਤਿੰਨ ਦਿਨ ਕਾਰਵਾਈ ਕਰਨ ਦੀ ਹਮਾਕਤ ਨਹੀਂ ਕੀਤੀ। ਰੁਝੇਵਿਆਂ ਦਾ ਹਵਾਲਾ ਸੀ, ਉਹ ਵੀ ਜਵਾਨ ਦਿਖਾ ਦਿੰਦੇ ਆ। ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਦਾ ਜਮਾਵੜਾ ਹੈ ਤੇ ਹੁਣ ਇਸ ਧਰਨੇ ਪ੍ਰਦਰਸ਼ਨ ਦਾ ਦੌਰ ਜਿਹੜਾ ਆਰੰਭ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਨ ਦਾ ਮਨ ਬਣਾਇਆ ਹੈ। ਕੁਝ ਆਗੂ ਸਾਡੇ ਨਾਲ ਜੁੜੇ ਹੈ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਦਾ ਜੀ। ਜਿਹੜਾ ਇਹ ਮਸਲਾ ਸੀਗਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁੱਚਾ ਸਿੰਘ, ਜਿਹੜੇ ਆਈਐਨ ਫੌਜ ਦੇ ਵਿੱਚ ਭਰਤੀ ਹੋਏ ਸੀ, ਜਿਨ੍ਹਾਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅੰਗਰੇਜ਼ ਸਰਕਾਰ ਦੇ ਨਾਲ ਲੋਹਾ ਲਿਆ ਸੀ, ਇਹ ਉਹਨਾਂ ਦਾ ਪੋਤਰਾ ਸੀ ਸੁਖਦੇਵ ਸਿੰਘ, ਜਿਨ੍ਹਾਂ ਦੀ ਜ਼ਮੀਨੀ ਵਿਵਾਦ ਕਾਰਨ ਲੜਾਈ ਹੋਈ ਹੈ ਜੀ। ਲੜਾਈ ਹੋਣ ਤੋਂ ਉਪਰੰਤ ਇਹ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਔਰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦਾ ਜਿਹੜਾ ਮਤਲਬ ਬਿਆਨ ਲੈ ਲੈ ਜੀ। ਬਿਆਨ ਤੋਂ ਬਾਅਦ ਬਿਆਨਾਂ ਤੋਂ ਬਾਅਦ ਕੱਲ ਸੁਖਦੇਵ ਸਿੰਘ ਦੀ ਮੌਤ ਹੋ ਗਈ ਜੀ।
ਸਰ, ਸੁਖਦੇਵ ਸਿੰਘ ਨੇ ਜਿਉਂਦੇ ਜੀ ਉਹਨਾਂ ਵਿਅਕਤੀਆਂ ਦੇ ਨਾਮ ਲਿਖਾਤੇ ਸੀ ਪੁਲਿਸ ਨੂੰ ਜਿਨ੍ਹਾਂ ਨੇ ਉਸ ਦੀ, ਸੁਖਦੇਵ ਸਿੰਘ ਦੀ ਕੁੱਟਮਾਰ ਕੀਤੀ ਸੀ?
ਬਿਲਕੁਲ ਜੀ, ਸੁਖਦੇਵ ਸਿੰਘ ਨੇ ਆਪ ਲੜਾਈ ਦਾ ਸਾਰਾ ਕਾਰਨ ਦੱਸ ਕੇ ਉਹ ਪੁਲਿਸ ਪ੍ਰਸ਼ਾਸਨ ਨੂੰ ਸਾਰੇ ਬਿਆਨ ਦਰਜ ਕਰਾਏ ਆ ਜੀ।
ਤੇ ਪਰਚਾ ਦਰਜ ਕਿਉਂ ਨਹੀਂ ਹੋਇਆ? ਕਿਸੇ ਨੇ ਕੋਈ ਕਾਰਨ ਦੱਸਿਆ ਤੁਹਾਨੂੰ?
ਇਹ ਇਹ ਪੁਲਿਸ ਦੀ ਨਲਾਇਕੀ ਹੈ ਜੀ, ਕਿਉਂਕਿ ਇਹ ਪਹਿਲਾਂ ਤੋਂ ਹੀ ਜਦੋਂ ਪੁਲਿਸ ਪ੍ਰਸ਼ਾਸਨ ਅ, ਜੋ ਕੋਈ ਸੰਘਰਸ਼ ਕਰਕੇ ਜੋ ਕੁਝ ਮਿਲਦਾ ਹੈ ਜੀ, ਉੱਦਾਂ ਅਸਰ ਪ- ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਪਰਿਵਾਰ ਦੀਆਂ ਕੁਝ ਔਰਤਾਂ ਨਾਲ ਵੀ ਗੱਲ ਕਰਦੇ ਹਾਂ, ਸੁਣਾਵਾਂਗੇ ਉਹਨਾਂ ਦਾ ਪੱਖ। ਕੁਝ ਹੈ ਜਾਣਕਾਰੀ ਤਾਂ ਬੀਬੀ ਦੱਸੋ।
ਜਵਾਈ ਹੈ ਜੀ ਡੱਲੇਵਾਲ ਦਾ।
ਜਿਹਨੇ ਇਹ
ਹਾਂਜੀ, ਜਿਹਨੇ ਮਾਰਿਆ।
ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਇਹਦੇ ਵਿੱਚ?
ਤੇ ਉਹ ਪੈਸੇ ਧੱਕੀ ਜਾਂਦੇ ਆ, ਪੁਲਿਸ ਵਾਲਿਆਂ ਨੂੰ ਪੈਸੇ ਧੱਕੀ ਜਾਂਦੇ ਆ, ਸਾਡੀ ਗੱਲ ਹੀ ਨਹੀਂ ਸੁਣਦੇ।
ਬਿਆਨ ਘਰੇ ਜਾ ਕੇ ਲੈ ਆਏ ਆ, ਪਰ ਉਸ ਤੋਂ ਬਾਅਦ ਪੁਲਿਸ ਨੇ ਸਾਡੇ ਵੱਲ ਬਿਲਕੁਲੋਂ ਕੰਨ ਨਹੀਂ ਕੀਤਾਗਾ। ਇਹ ਅਸੀਂ ਦੁਖੀ ਹੋ ਕੇ ਅੱਜ ਜੋ ਕਿ ਸਾਡੀ ਲਾਸ਼ ਹਸਪੀਟਲ ਵਿੱਚ ਪਈ ਆ, ਅਸੀਂ ਸੜਕ ਤੇ ਰੁਲ ਰਹੇ ਹਾਂ, ਸੁਣਵਾਈ ਸਾਡੀ ਹਜੇ ਤੱਕ ਨਹੀਂ ਹੋ ਰਹੀ।
ਜੀ ਬਿਲਕੁਲ, ਤਸਵੀਰਾਂ ਤੁਸੀਂ ਮੇਰੇ ਨਾਲ ਬਿਲਕੁਲ ਦੇਖੀਆਂ ਕਿਸ ਤਰ੍ਹਾਂ ਨਾਲ ਔਰਤਾਂ ਜਿਹੜਾ ਵਿਰਲਾਪ ਕਰ ਰਹੀਆਂ ਨੇ, ਤੇ ਤਸਵੀਰ ਹਾਲਾਤ ਉਹੀ ਬਿਆਨ ਕਰਦੀ ਹੈ ਕਿ ਤੜਫਣਾ ਜਿਉਂਦਿਆਂ ਤੱਕ ਨਹੀਂ, ਸਗੋਂ ਮੌਤ ਤੋਂ ਬਾਅਦ ਵੀ ਹੈ ਜਿਹੜਾ ਲੋਕਾਂ ਨੂੰ ਤੜਫਣਾ ਪੈ ਰਿਹਾ ਹੈ। ਇਸ ਮਾਮਲੇ ਦੇ ਵਿੱਚ ਫਿਲਹਾਲ ਦੀ ਘੜੀ ਪੁਲਿਸ ਕੋਲੇ ਕਹਿਣ ਕੁਹਾਉਣ ਨੂੰ ਕੱਖ ਨਹੀਂ ਹੈ, ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ ਕਿ ਇੱਕ ਕਤਲ ਵਰਗੇ ਮਾਮਲੇ ਦੇ ਵਿੱਚ ਵੀ ਹੁਣ ਤੱਕ ਜਿਹੜੀ ਐਫ ਆਈ ਆਰ ਦਰਜ ਨਹੀਂ ਕੀਤੀ।
ਨਾਮ ਸ਼ਿਵਿੰਦਰ ਸਿੰਘ ਹੈ। ਮੈਂ ਸੁਤੰਤਰਤਾ ਸੰਗਰਾਮੀ ਪਰਿਵਾਰ ਨਾਲ ਸੰਬੰਧ ਰੱਖਦਾ, ਸੁਤੰਤਰਤਾ ਸੰਗਰਾਮੀ ਪਰਿਵਾਰ ਦਾ ਮੈਂਬਰ ਹਾਂ। ਮੇਰੇ ਪਿਤਾ ਜੀ ਦੀ ਡੈਥ ਹੋਈ ਹੈ ਕੁੱਟਮਾਰ ਕਰਕੇ।
ਬਾਈ ਜੀ, ਕਿੰਨੇ ਦਿਨ ਘਰੇ ਪਏ ਰਹੇ ਕੁੱਟਮਾਰ ਤੋਂ ਬਾਅਦ?
ਕਿੰਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਜਿਹੜੀ ਕੁੱਟਮਾਰ ਕੀਤੀ ਗਈ ਆ ਉਹ ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ, ਦੋਨੋਂ ਪੁੱਤਰ ਪਿਰਚੀ ਸਿੰਘ ਵਾਸੀ ਪਿੰਡ ਲਵਾਣੇ ਵਾਲੀ, ਗੁਰਮੀਤ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਲਵਾਣੇ ਵਾਲੀ, ਜੋਗਿੰਦਰ ਸਿੰਘ ਪੁੱਤਰ ਗੁਰਦਿੱਤ ਸਿੰਘ ਉਰਫ ਗੁਰਾ, ਉਹਨਾਂ ਦੇ ਵੱਲੋਂ ਮੇਰੇ ਪਿਤਾ ਜੀ ਦੀ ਕੁੱਟਮਾਰ ਕੀਤੀ ਗਈ ਹੈ।
ਤੇ ਕਿੰਨਾਂ ਦੇ ਕਰੀਬੀ ਰਿਸ਼ਤੇਦਾਰ ਹੈ, ਕੋਈ ਸਿਆਸੀ ਅਹ, ਜਿਹੜਾ ਹੈ ਕਿਸਾਨ ਆਗੂ?
ਦੱਸ ਇਹ ਇਹ ਕਿਸਾਨ ਆਗੂ ਦੇ ਰਿਸ਼ਤੇਦਾਰ ਦੱਸੇ ਜਾ ਰਹੇ ਹੈ।
ਕੀ ਕਿਹੜੇ ਕਿਸਾਨ ਆਗੂ ਦੇ?
ਦੇਖੋ, ਕਿਸਾਨ ਜਥੇਬੰਦੀ ਡੱਲੇਵਾਲ ਨਾਲ ਸੰਬੰਧ ਰੱਖਦੇ ਜਿਨ੍ਹਾਂ ਨੇ ਮੇਰੇ ਫਾਦਰ ਦੇ ਸੱਟਾਂ ਮਾਰੀਆਂ।
ਵੀਰ ਜੀ, ਕਿੰਨੇ ਦਿਨ ਘਰੇ ਪਏ ਰਹੇ ਜ਼ਖਮੀ ਹੋਣ ਤੋਂ ਬਾਅਦ?
ਦੇਖੋ, ਮੇਰੇ ਪਿਤਾ ਜੀ ਜਦੋਂ ਮੇਰੇ ਸੱਟਾਂ ਵੱਜ ਗਈਆਂ, ਉਹਨਾਂ ਨੇ ਬਹੁਤ ਗੁੱਝੀਆਂ ਸੱਟਾਂ ਮਾਰੀਆਂ ਸੀ, ਉਹਨਾਂ ਨੇ ਪੂਰੀ ਬਾਂਹ ਤੇ ਪਸਲੀਆਂ 'ਚ ਪੱਟ ਤੇ। ਤਾਂ ਮੇਰੀ ਹਾਲਤ ਜ਼ਿਆਦਾ ਉਸ ਟਾਈਮ ਗੰਭੀਰ ਸੀ। ਅਸੀਂ ਖੇਤ ਵਿੱਚ ਬੈਠੇ ਹਾਂ, ਮੇਰੇ ਪਿਤਾ ਜੀ ਕਹਿੰਦੇ ਕਿ ਤੂੰ ਜਾ ਇੱਕ ਵਾਰ, ਆਪਣੇ ਘਰੇ ਕੋਈ ਨਹੀਂ ਗਾ, ਤੇ ਇਹ ਨਾ ਹੋਵੇ ਕਿਤੇ ਉਹੀ ਗੁੰਡੇ ਦੁਬਾਰਾ ਆਪਣੇ ਘਰ ਤੇ ਹੱਲਾ ਬੋਲ ਦੇਣ। ਜਦੋਂ ਮੈਂ ਐਡਮਿਟ ਹੋਇਆ, ਮੇਰਾ ਇੱਥੇ ਇਲਾਜ ਹੋਇਆ ਸਿਵਲ ਹਸਪੀਟਲ, ਮੈਨੂੰ ਕਰੀਬ ਦੂਜੇ ਤੀਜੇ ਦਿਨ ਇੱਥੋਂ ਛੁੱਟੀ ਮਿਲ ਗਈ ਬਾਈ ਜੀ। ਜਦੋਂ ਮੈਂ ਘਰ ਗਿਆ ਤਾਂ ਮੇਰੇ ਪਿਤਾ ਜੀ ਕਹਿੰਦੇ, ਬੇਟੇ ਮੈਂ ਬਹੁਤ ਤਕਲੀਫ ਵਿੱਚ ਹਾਂ। ਤੇ ਫਿਰ ਮੈਂ ਉਹਨਾਂ ਦਾ ਪ੍ਰਾਈਵੇਟ ਹਸਪੀਟਲਾਂ ਵਿੱਚ ਇਲਾਜ ਕਰਵਾਇਆ। ਇਲਾਜ ਦੇ ਦੌਰਾਨ ਕੱਲ੍ਹ ਇੱਥੇ ਮੈਡੀਕਲ ਜਿਹੜਾ ਹਸਪੀਟਲ ਆ ਡਾਕਟਰ ਸੰਜੇ ਜੀ ਦਾ, ਉਹਨਾਂ ਦੇ ਹਸਪੀਟਲ 'ਚ ਉਹ ਦਮ ਤੋੜ ਗਏ।
ਕਿਸੇ ਨੇ ਹਸਪਤਾਲ ਦਾਖਲ ਹੋਣ ਤੋਂ ਰੋਕਿਆ ਸੀ ਤੁਹਾਡੇ ਪਿਤਾ ਨੂੰ?
ਹਾਂ, ਰੋਕਣ ਦੀ ਕੋਸ਼ਿਸ਼ ਕੀਤੀ ਸੀ, ਕਿਉਂ ਦੇਖੋ ਪ੍ਰਸ਼ਾਸਨ ਵਾਲੇ ਕਹਿੰਦੇ ਸੀ ਵੀ ਤੁਸੀਂ ਤਾਂ ਬਿਲਕੁਲ ਠੀਕ ਆ, ਤੁਸੀਂ ਐਵੇਂ ਕਿਉਂ ਕਰਦੇ ਆ?
ਕਿਹਨੇ? ਲੱਗਦਾ ਜੀ ਉਦੋਂ ਹੀ ਦਾਖਲ ਹੋ ਜਾਂਦੇ ਤਾਂ ਬਚ ਜਾਂਦੇ।
ਬਿਲਕੁਲ ਜੀ, ਕਿਉਂਕਿ ਸਾਡੇ ਤੇ ਪਹਿਲਾਂ ਹੀ ਦਬਾਅ ਜਿਹੜਾ ਰਿਹਾ। ਮੈਂ ਇੱਕ ਆਪ ਜੀ ਦੇ ਜ਼ਰੀਏ ਜ਼ਰੂਰ ਇੱਕ ਵੱਡੀ ਗੱਲ ਕਹਿਣੀ ਚਾਹੂੰਗਾ। ਲੜਾਈ ਦਾ ਕਾਰਨ ਹੁੰਦਾ ਜਿਹੜਾ ਜ਼ਮੀਨ, ਜਿਸ ਜ਼ਮੀਨ 'ਚ ਲੜਾਈ ਹੋਈ ਆ, ਮੈਂ ਕੈਮਰੇ ਜ਼ਰੀਏ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਚਾਹੂੰਗਾ। ਇਹਦੀ ਮਾਲਕੀ ਤੇ ਗਰਦਾਵਰੀ ਜਿਹੜੀ ਮੇਰੇ ਨਾਮ ਹੈ, ਮੇਰੇ ਚਾਚਾ ਜੀ, ਮੇਰੇ ਦੋ ਸਾਡੇ ਦੋਨਾਂ ਭਰਾਵਾਂ ਦੇ ਨਾਮ ਹੈ। ਖੁਦ ਕਾਸ਼ਤ ਵੀ ਅਸੀਂ ਆ, ਗਰਦਾਵਰੀ ਜਿਹੜੀ ਕਬਜ਼ਾ ਸ਼ੋਅ ਕਰਦੀ ਹੈ। ਇਹ ਜਿਹੜੀ ਜਮ੍ਹਾਂਬੰਦੀ ਹੈ, ਇਹਦੇ ਵਿੱਚ ਵੀ ਸਾਡਾ ਖਾਸ ਨੰਬਰ ਆ, ਇਕੱਲਿਆਂ ਦਾ ਕਿਸੇ ਨਾਲ ਕੋਈ ਸਾਂਝਾ ਨਹੀਂਗਾ, ਸਾਡਾ ਹੀ ਇਹ ਖਾਤਾ ਹੈਗਾ। ਨੇੜੋਂ ਤੇੜੋਂ ਵੀ ਉਹਨਾਂ ਨਾਲ ਕੋਈ ਖਾਤੇ 'ਚ ਜਾਂ ਜ਼ਮੀਨ ਦੀ ਤਕਸੀਮ ਵੰਡ 'ਚ ਨਹੀਂਗਾ।
ਥੱਲੇ ਕਰ ਲਓ।
ਤੇ ਬਿਨਾਂ ਵਜ੍ਹਾ ਮਤਲਬ ਕਿ ਖੋਟੀ ਨੀਅਤ ਕਰਕੇ ਉਹਨਾਂ ਨੇ ਜ਼ਮੀਨ ਦੱਬਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਤੇ ਸਰਕਾਰ ਦਾ ਬਹੁਤ ਜ਼ਿਆਦਾ ਦਬਾਅ ਹੈ। ਸਰਕਾਰ ਉਹਨਾਂ ਨਾਲ ਮਿਲੀ ਹੋਈ ਸੀ, ਕਰੀਬ ਇੱਕ ਸਾਲ ਤੋਂ ਇਸ ਤਰ੍ਹਾਂ ਕਰ ਰਹੇ ਸੀ। ਪਹਿਲਾਂ ਪੰਚਾਇਤਾਂ 'ਚ ਗੱਲਾਂ ਹੋਈਆਂ।
ਕੀ ਮਤਲਬ ਡੱਲੇਵਾਲ ਤੁਹਾਨੂੰ ਲੱਗਦਾ ਸਰਕਾਰ ਦੇ ਨਾਲ ਰਲਿਆ ਹੋਇਆ?
ਡੱਲੇਵਾਲ ਨੇ ਜੀ ਕੋਈ ਸਰਕਾਰ ਨਾਲ ਵੀ ਉਹਨਾਂ ਦੀ ਸਿੱਟ ਹੈ।
ਨਹੀਂ, ਡੱਲੇਵਾਲ ਦੀ ਰਿਸ਼ਤੇਦਾਰੀ ਕੀ ਸੀ ਉਹਨਾਂ ਨਾਲ?
ਉਹ ਆਪਣੇ ਆਪ ਨੂੰ ਕਹਿ ਦਿੰਦੇ ਆ ਕਿ ਅਸੀਂ ਡੱਲੇਵਾਲ ਦੇ ਦਮਾਦ ਹੈ, ਇਹ ਗੱਲ ਉਹ ਕਹਿੰਦੇ ਆ।
ਕੀ ਹੁਣ ਧਰਨਾ ਕਦੋਂ ਤੱਕ ਚੱਲੂਗਾ?
ਧਰਨਾ ਦੇਖੋ ਜੀ, ਮੇਰੇ ਪਿਤਾ ਜੀ ਆ ਸਾਡੇ ਪਰਿਵਾਰ ਦੇ ਇੱਕ ਇੱਕ ਮੁਖੀ ਸੀਗੇ।
ਤੇ ਸਾਡੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ। ਜਿਸ ਹੱਕ ਲਈ ਅਸੀਂ ਲੜਨ ਗਏ ਸੀ, ਜਿਹਦੀ ਮਾਲਕੀ ਗਿਰਦਾਵਰੀ ਮੇਰੇ ਨਾਂ ਹੈ, ਕਿਸੇ ਵੀ ਇੰਨੇ ਕਿਸਾਨ ਭਰਾ ਜੇ ਕਿ ਉਹਨਾਂ ਦੀ ਮਾਲਕੀ ਗਿਰਦਾਵਰੀ ਤੇ ਜਾਊਗਾ ਕੋਈ ਨਜਾਇਜ਼ ਗੁੰਡਾ ਕਬਜ਼ਾ ਕਰਨ ਤਾਂ ਆਪਣੇ ਰੋਕਣ ਲਈ ਜਾਣਗੇ।
ਵੀਰੇ, ਪਰਚੇ ਤੋਂ ਬਾਅਦ ਸੰਸਕਾਰ ਕਰੋਗੇ ਕਿ ਗ੍ਰਿਫਤਾਰੀ ਤੋਂ ਬਾਅਦ ਕਰੋਗੇ?
ਦੇਖੋ, ਮੈਂ ਸਾਰੀ ਜਾਂ ਮਾਣਯੋਗ ਜਥੇਬੰਦੀਆਂ ਸਾਡੇ ਨਾਲ ਖੜੀਆਂ ਸੀ, ਇਹਨਾਂ ਦੀ ਰਾਏ ਲੈ ਕੇ ਜਿਵੇਂ ਹੋਊਗਾ ਅਸੀਂ ਉਸ ਤਰ੍ਹਾਂ ਕਰਾਂਗੇ।
ਧੰਨਵਾਦ ਬਾਈ।
ਆ ਇੱਕ ਵਾਰੀ ਕੱਢੀ ਬਾਹਰ ਕੱਢੀ।